ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸਾਰੇ ਪਾਸੇ ਮਚਿਆ ਹੜਕੰਪ, ਸਕੂਲ ਤੇ ਹਵਾਈ ਹਮਲਾ, ਲੜਾਕੂ ਜਹਾਜ਼ ਨੇ ਸੁੱਟਿਆ ਬੰਬ, ਵੀਹ ਵਿਦਿਆਰਥੀਆਂ ਦੇ ਨਾਲ ਨਾਲ ਦੋ ਅਧਿਆਪਕਾਂ ਦੀ ਮੌਤ ਹੋ ਗਈ ਹੈ। ਇੱਕ ਪਾਸੇ ਜੰਗਬੰਦੀ ਅਤੇ ਸੀਜ਼ਫਾਇਰ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਵੱਲੋਂ ਸਮਝੌਤਾ ਕੀਤਾ ਗਿਆ ਹੈ। ਪੰਜਾਬ ਖਾਸ ਕਰਕੇ ਸਰਹੱਦੀ ਇਲਾਕਾ ਹੈ। ਦੂਸਰੇ ਪਾਸੇ ਜੇ ਗੱਲ ਕਰੀਏ, ਹੁਣ ਪੰਜਾਬ ਅਤੇ ਪੂਰੇ ਭਾਰਤ ਦੇ ਵਿੱਚ ਮਾਹੌਲ ਜਿਹੜਾ ਹੈ ਸ਼ਾਂਤ ਹੋ ਗਿਆ ਹੈ। ਇਹ ਵਿਚੋਲਗਿਰੀ ਦਾ ਕੰਮ ਕੀਤਾ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ। ਡੋਨਾਲਡ ਟਰੰਪ ਜਿਹੜੇ ਸਰਪੰਚ ਬਣ ਗਏ ਨੇ। ਦੂਸਰੇ ਪਾਸੇ ਇੱਕ ਵੱਡੀ ਖਬਰ ਆ ਰਹੀ ਹੈ ਕਿ ਲੜਾਕੂ ਜਹਾਜ਼ ਨੇ ਸਕੂਲ ਉੱਤੇ ਬੰਬ ਸੁੱਟ ਦਿੱਤਾ ਹੈ। ਵੀਹ ਵਿਦਿਆਰਥੀ ਵਿਦਿਆਰਥੀਆਂ ਦੇ ਨਾਲ ਨਾਲ ਦੋ ਅਧਿਆਪਕ ਵੀ ਮੌਤ ਦੀ ਭੇਟ ਚੜ੍ਹ ਗਏ ਨੇ। ਸਨਸਨੀ ਫੈਲ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮਿਆਂਮਾਰ ਦੀ ਫੌਜ ਨੇ ਸੋਮਵਾਰ ਨੂੰ ਹਵਾਈ ਹਮਲਾ ਕੀਤਾ। ਇਸ ਵਿੱਚ ਮੱਧ ਸਾਗਾਇੰਗ ਖੇਤਰ ਵਿੱਚ ਇੱਕ ਸਕੂਲ ਤੇ ਬੰਬ ਸੁੱਟਿਆ ਗਿਆ, ਜਿਸ ਵਿੱਚ ਘੱਟੋ ਘੱਟ ਵੀਹ ਵਿਦਿਆਰਥੀ ਅਤੇ ਦੋ ਅਧਿਆਪਕ ਮਾਰੇ ਗਏ। ਮੀਡੀਆ ਰਿਪੋਰਟਾਂ ਦੇ ਅਨੁਸਾਰ ਇਹ ਹਮਲਾ ਸਵੇਰੇ ਤਾਬਾਇਨ ਟਾਊਨਸ਼ਿਪ ਵਿੱਚ ਸਥਿਤ ਉਹੀ ਥਿਨ ਟਵਿਨ ਪਿੰਡ ਵਿੱਚ ਹੋਇਆ, ਜਿਸ ਨੂੰ ਡੇਪਾਇਨ ਵੀ ਕਿਹਾ ਜਾਂਦਾ ਹੈ, ਅਤੇ ਦਰਜਨਾਂ ਹੋਰ ਵਿਦਿਆਰਥੀ ਜਿਹੜੇ ਨੇ ਜ਼ਖਮੀ ਹੋ ਗਏ। ਯਾਨੀ ਕਿ ਮਿਆਂਮਾਰ ਵੱਲੋਂ ਮਿਆਂਮਾਰ ਦੀ ਦੇਸ਼ ਦਾ ਅ, ਸਰਕਾਰ ਦਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਮਿਆਂਮਾਰ ਦੀ ਫੌਜੀ ਸਰਕਾਰ ਜਾਂ ਇਸ ਦੇ ਸਰਕਾਰੀ ਮੀਡੀਆ ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਆਂਗ ਸਾਨ ਸੂ ਕੀ ਦੀ ਜਮਹੂਰੀ ਤੌਰ ਤੇ ਚੁਣੀ ਗਈ ਸਰਕਾਰ ਨੂੰ ਬੇਦਖਲ ਕਰਨ ਵਾਲੇ ਫੌਜੀ ਤਖਤਾ ਪਲਟ ਤੋਂ ਬਾਅਦ ਫੌਜ ਨੇ ਦੇਸ਼ ਭਰ ਵਿੱਚ ਹਥਿਆਰਬੰਦ ਵਿਰੋਧ ਨੂੰ ਦਬਾਉਣ ਲਈ ਹਵਾਈ ਸ਼ਕਤੀ ਤੋਂ ਵੱਧ ਤੋਂ ਵੱਧ ਨਿਰਭਰ ਕੀਤਾ ਹੈ। ਮਨੁੱਖੀ ਅਧਿਕਾਰਾਂ ਸਮੂਹ ਅੰਦਾਜ਼ਾ ਹੈ ਕਿ ਤਖਤਾ ਪਲਟ ਤੋਂ ਬਾਅਦ ਸੁਰੱਖਿਆ ਬਲਾਂ ਵੱਲੋਂ ਛਿਆਹਠ ਸੌ ਤੋਂ ਵੱਧ ਨਾਗਰਿਕ ਮਾਰੇ ਗਏ ਹਨ। ਫੌਜੀ ਸ਼ਾਸਨ ਦਾ ਵਿਰੋਧ ਕਰਨ ਵਾਲੇ ਸਮੂਹਾਂ ਵਿੱਚੋਂ ਇੱਕ ਵਾਈਟ ਡੇਪਿਨ ਪੀਪਲਸ ਡਿਫੈਂਸ ਫੋਰਸ ਨੇ ਇੱਕ ਮੈਂਬਰ ਐਸੋਸੀਏਟਿਡ ਪ੍ਰੈਸ ਨੂੰ ਦੱਸਿਆ ਕਿ ਇੱਕ ਲੜਾਕੂ ਜਹਾਜ਼ ਨੇ ਸਵੇਰੇ ਨੌਂ ਵਜੇ ਥੋੜ੍ਹੀ ਦੇਰ ਬਾਅਦ ਸਕੂਲ ਦੀ ਇਮਾਰਤ ਉੱਤੇ ਬੰਬ ਸੁੱਟੇ, ਜਦੋਂ ਐਲੀਮੈਂਟਰੀ ਤੋਂ ਹਾਈ ਸਕੂਲ ਦੇ ਵਿਦਿਆਰਥੀ ਕਲਾਸ ਵਿੱਚ ਸਨ। ਇਹ ਪਿੰਡ ਮਿਆਂਮਾਰ ਦੇ ਦੂਜੇ ਸਭ ਤੋਂ ਵੱਡੇ ਸ਼ਹਿਰ ਮਾਂਡਲੇ ਤੋਂ ਲਗਭਗ ਇੱਕ ਸੌ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਉੱਤਰ ਪੱਛਮ ਵਿੱਚ ਸਥਿਤ ਹੈ। ਯਾਨੀ ਕਿ ਪੰਜਾਹ ਲੋਕ ਟੋਟਲ ਜ਼ਖਮੀ ਹੋ ਗਏ ਨੇ। ਮੌਕੇ ਤੇ ਵੀਹ ਵਿਦਿਆਰਥੀਆਂ ਦੀ ਮੌਤ ਹੋ ਗਈ। ਵੀਹ ਵਿਦਿਆਰਥੀਆਂ ਦੇ ਨਾਲ ਨਾਲ ਦੋ ਮੌਕੇ ਤੇ ਅਧਿਆਪਕ ਵੀ ਮੌਤ ਦੀ ਮ, ਭੇਟ ਚੜ੍ਹ ਗਏ। ਮਿਆਂਮਾਰ ਦੇ ਵਿੱਚ ਪੂਰੀ ਸਨਸਨੀ ਮਚੀ ਹੋਈ ਹੈ ਇਸ ਵੱਡੇ ਹਮਲੇ ਨੂੰ ਲੈ ਕੇ। ਧੰਨਵਾਦ।